ਕਿ ਦੋ ਮੋਨੇ ਨੌਜਵਾਨ ਜੋ ਕਿ ਗੁਰੂ ਨਾਨਕਪੁਰਾ ਵਾਲੀ ਸਾਈਡ ਤੋਂ ਕੋਟ ਖਾਲਸਾ ਨੂੰ ਆ ਰਹੇ ਹਨ ਅਤੇ ਇਹਨਾਂ ਦੇ ਕੋਲ ਇੱਕ ਪਿਸਟਲ ਬੱਤੀ ਬੋਰ, ਰੌਂਦ ਅਤੇ ਚੋਰੀ ਦਾ ਮੋਟਰਸਾਈਕਲ ਹੈ। ਇਹਨਾਂ ਦੇ ਵੱਖ-ਵੱਖ ਥਾਣਿਆਂ ਵਿੱਚ ਕਾਫੀ ਮੁਕੱਦਮੇ ਦਰਜ ਹਨ ਅਤੇ ਜਿਹੜਾ ਸਾਹਿਲ ਮਸਤੀ ਇਹ ਤੇ ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਹੈ ਤੇ ਕਾਫੀ ਇਹ ਮਸ਼ਹੂਰ ਆਪਣੇ ਇਲਾਕੇ ਵਿੱਚ ਕਾਫੀ ਮਸ਼ਹੂਰ ਹੈ ਜੀ।
ਮਾਮਲਾ ਜੀ।
ਮਾਨਯੋਗ police ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਅੰਮ੍ਰਿਤਸਰ ਵੱਲੋਂ ਜੀ ਵੱਲੋਂ ਮਿਲੀਆਂ ਹਦਾਇਤਾਂ ਅਤੇ ਹੋਰ ਅਫਸਰ ਵੱਲੋਂ ਨਿਗਰਾਨੀ ਹੇਠ ਅੱਜ ਸੀਆਈਏ ਟੂ ਗੁਰੂ ਕੀ ਵਡਾਲੀ ਇੰਚਾਰਜ ਜੇ ਸ਼ਰਮਾ ਜੀ ਦੇ ਨਿਰਦੇਸ਼ਾਂ ਦੇਸ਼ ਤਲਾਸ਼ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਚੌਂਕ ਕੋਟ ਖਾਲਸਾ ਮੌਜੂਦ ਸੀ ਕਿ ਚੌ ਉੱਥੇ ਇੱਕ ਖਾਸ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਕਿ ਦੋ ਮੋਨੇ ਨੌਜਵਾਨ ਜੋ ਕਿ ਗੁਰੂ ਨਾਨਕਪੁਰਾ ਵਾਲੀ ਸਾਈਡ ਤੋਂ ਕੋਟ ਖਾਲਸਾ ਨੂੰ ਆ ਰਹੇ ਹਨ ਅਤੇ ਇਹਨਾਂ ਦੇ ਕੋਲ ਇੱਕ ਪਿਸਟਲ ਬੱਤੀ ਬੋਰ, ਰੌਂਦ ਅਤੇ ਚੋਰੀ ਦਾ ਮੋਟਰਸਾਈਕਲ ਹੈ ਤੇ ਜੇ ਸਖਤੀ ਨਾਲ ਚੈਕਿੰਗ ਕੀਤੀ ਜਾਵੇ ਤੇ ਇਹ ਕਾਬੂ ਆ ਸਕਦੇ ਹਨ। ਉਹ ਮੁਖਬਰ ਖਾਸ ਦੀ ਹਦਾਇਤ ਦੇ ਮੁਤਾਬਕ ਆਪਾਂ ਸਖਤੀ ਨਾਲ ਚੈਕਿੰਗ ਕੀਤੀ ਅਤੇ ਗੁਰੂ ਨਾਨਕਪੁਰਾ ਵਾਲੀ ਸਾਈਡ ਤੋਂ ਦੋ ਮੁ- ਅਹ ਮੋਨੇ ਨੌਜਵਾਨ ਉਹ ਆਏ। ਅਸੀਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਅਤੇ ਉਹ ਭੱਜਣ ਲੱਗੇ। ਅਸੀਂ ਉਹਨੂੰ ਸਮੇਤ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਕਾਬੂ ਕੀਤਾ ਅਤੇ ਮੋਟਰਸਾਈਕਲ ਚਾਲਕ ਨੂੰ ਉਹ ਨਾਂ ਪਤਾ ਪੁੱਛਿਆ, ਉਹਨਾਂ ਦੋਵਾਂ ਨਾਂ ਪਤਾ ਪੁੱਛਿਆ ਅਤੇ ਮੋਟਰਸਾਈਕਲ ਚਾਲਕ ਨੇ ਆਪਣਾ ਨਾਂ ਸਾਹਿਲ ਕੁਮਾਰ ਏਲੀਅਸ ਮਸਤ ਵਾਸੀ ਹਰੀਪੁਰਾ ਦੱਸਿਆ ਅਤੇ ਦੂਸਰੇ ਨੇ ਆਪਣਾ ਨਾਂ ਸੁਖਪ੍ਰੀਤ ਸਿੰਘ ਏਲੀਅਸ ਗੋਰੀ ਵਾਸੀ ਏਕਤਾ ਨਗਰ ਦੱਸਿਆ ਅਤੇ ਮੋਟਰਸਾਈਕਲ ਚਾਲਕ ਗੋ ਅ, ਮਸਤ ਨੇ ਮਸਤ ਸਾਹਿਲ ਮਸਤ ਦੇ ਡੱਬ ਵਿੱਚੋਂ ਇੱਕ ਬੱਤੀ ਬੋਰ ਪਿਸਟਲ ਦੇ ਦੋ ਰੌਂਦ ਬਰਾਮਦ ਕੀਤੇ ਅਤੇ ਸੁਖਪ੍ਰੀਤ ਦੀ ਸੁਖਪ੍ਰੀਤ ਕੋ ਦੀ ਜੇਬ ਵਿੱਚੋਂ ਦੋ ਰੌਂਦ ਬਰਾਮਦ ਕੀਤੇ ਅਤੇ ਚੋਰੀ ਦਾ ਮੋਟਰਸਾਈਕਲ ਵੀ ਬਰਾਮਦ ਕੀਤਾ ਅਤੇ ਅੱਜ ਮਾਨਯੋਗ ਕੋਰਟ ਵਿੱਚ ਦੋਸ਼ੀਆਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਅਤੇ ਪੁਲਿਸ ਰਿਮਾਂਡ ਹਾਸਲ ਕਰ ਕੀਤਾ ਅ- ਅਤੇ ਉਹਨਾਂ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਚੋਰੀ ਦਾ ਮੋਟਰਸਾਈਕਲ ਕਿੱਥੋਂ ਲਿਆ ਏ ਅਤੇ ਰੌਂਦ ਤੇ ਪਿਸਟਲ ਕਿੱਥੋਂ ਲਿਆ ਏ। ਇਹ ਵੱਖ-ਵੱਖ
ਸਰ, ਪਹਿਲਾਂ ਵੀ ਦਰਜ ਹੈ ਜੀ ਇਹਨਾਂ ਦੇ ਮੁਕੱਦਮੇ ਕੋਈ?
ਇਹਨਾਂ ਦੇ ਵੱਖ ਥਾਣਿਆਂ ਤੇ ਵੱਖ-ਵੱਖ ਥਾਣਿਆਂ ਵਿੱਚ ਕਾਫੀ ਮੁਕੱਦਮੇ ਦਰਜ ਹਨ ਅਤੇ ਜ਼ਿਲ੍ਹਾ ਸਾਹਿਲ ਮਸਤੀ ਇੱਥੇ ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਹੈ ਤੇ ਕਾਫੀ ਇਹ ਮਸ਼ਹੂਰ ਆਪਣੇ ਇਲਾਕੇ ਵਿੱਚ ਕਾਫੀ ਮਸ਼ਹੂਰ ਹੈ ਜੀ।
ਸਰ, ਲੁੱਟਾਂ ਲੁੱਟਾਂ ਖੋਹਾਂ ਕਰਨ ਦੇ ਆਦੀ ਹੈ ਜੀ?
ਲੁੱਟਾਂ ਖੋਹਾਂ ਦੇ ਵੀ ਕਾਫੀ ਮ- ਮੁਕੱਦਮੇ ਕਾਫੀ ਦਰਜ ਨੇ। ਇਹ ਤਾਂ ਅ, ਦੌਰਾਨੇ ਪੁੱਛਗਿੱਛ ਹੀ ਪਤਾ ਚੱਲੇਗਾ ਕਿ ਹੋਰ ਇਹਨਾਂ ਦੇ ਕਿੰਨੇ ਮੁਕੱਦਮੇ ਦਰਜ ਨੇ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸ- ਆਪਾਂ ਨਾ ਇਹਨਾਂ ਨੂੰ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਅਫਸਰ ਬਾਲਾਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ। ਕਿ ਦੋ ਮੋਨੇ ਨੌਜਵਾਨ ਜੋ ਕਿ ਗੁਰੂ ਨਾਨਕਪੁਰਾ ਵਾਲੀ ਸਾਈਡ ਤੋਂ ਕੋਟ ਖਾਲਸਾ ਨੂੰ ਆ ਰਹੇ ਹਨ ਅਤੇ ਇਹਨਾਂ ਦੇ ਕੋਲ ਇੱਕ ਪਿਸਟਲ ਬੱਤੀ ਬੋਰ, ਰੌਂਦ ਅਤੇ ਚੋਰੀ ਦਾ ਮੋਟਰਸਾਈਕਲ ਹੈ। ਇਹਨਾਂ ਦੇ ਵੱਖ-ਵੱਖ ਥਾਣਿਆਂ ਵਿੱਚ ਕਾਫੀ ਮੁਕੱਦਮੇ ਦਰਜ ਹਨ ਅਤੇ ਜ਼ਿਲ੍ਹਾ ਸਾਹਿਲ ਮਸਤੀ ਇੱਥੇ ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਹੈ ਤੇ ਕਾਫੀ ਇਹ ਮਸ਼ਹੂਰ ਆਪਣੇ ਇਲਾਕੇ ਵਿੱਚ ਕਾਫੀ ਮਸ਼ਹੂਰ ਹੈ ਜੀ।
ਮਾਮਲਾ ਜੀ?
ਮਾਨਯੋਗ police ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਅੰਮ੍ਰਿਤਸਰ ਵੱਲੋਂ ਜੀ ਵੱਲੋਂ ਮਿਲੀਆਂ ਹਦਾਇਤਾਂ ਅਤੇ ਹੋਰ ਅਫਸਰ ਵੱਲੋਂ ਨਿਗਰਾਨੀ ਹੇਠ ਅੱਜ ਸੀਆਈਏ ਟੂ ਗੁਰੂ ਕੀ ਵਡਾਲੀ ਇੰਚਾਰਜ ਜੇ ਸ਼ਰਮਾ ਜੀ ਦੇ ਨਿਰਦੇਸ਼ਾਂ ਦੇਸ਼ ਤਲਾਸ਼ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਚੌਂਕ ਕੋਟ ਖਾਲਸਾ ਮੌਜੂਦ ਸੀ ਕਿ ਚੌ ਉੱਥੇ ਇੱਕ ਖਾਸ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਕਿ ਦੋ ਮੋਨੇ ਨੌਜਵਾਨ ਜੋ ਕਿ ਗੁਰੂ ਨਾਨਕਪੁਰਾ ਵਾਲੀ ਸਾਈਡ ਤੋਂ ਕੋਟ ਖਾਲਸਾ ਨੂੰ ਆ ਰਹੇ ਹਨ ਅਤੇ ਇਹਨਾਂ ਦੇ ਕੋਲ ਇੱਕ ਪਿਸਟਲ ਬੱਤੀ ਬੋਰ, ਰੌਂਦ ਅਤੇ ਚੋਰੀ ਦਾ ਮੋਟਰਸਾਈਕਲ ਹੈ ਤੇ ਜੇ ਸਖਤੀ ਨਾਲ ਚੈਕਿੰਗ ਕੀਤੀ ਜਾਵੇ ਤੇ ਇਹ ਕਾਬੂ ਆ ਸਕਦੇ ਹਨ। ਉਹ ਮੁਖਬਰ ਖਾਸ ਦੀ ਹਦਾਇਤ ਦੇ ਮੁਤਾਬਕ ਆਪਾਂ ਸਖਤੀ ਨਾਲ ਚੈਕਿੰਗ ਕੀਤੀ ਅਤੇ ਗੁਰੂ ਨਾਨਕਪੁਰਾ ਵਾਲੀ ਸਾਈਡ ਤੋਂ ਦੋ ਮੁ- ਅਹ ਮੋਨੇ ਨੌਜਵਾਨ ਉਹ ਆਏ। ਅਸੀਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਅਤੇ ਉਹ ਭੱਜਣ ਲੱਗੇ। ਅਸੀਂ ਉਹਨੂੰ ਸਮੇਤ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਕਾਬੂ ਕੀਤਾ ਅਤੇ ਮੋਟਰਸਾਈਕਲ ਚਾਲਕ ਨੂੰ ਉਹ ਨਾਂ ਪਤਾ ਪੁੱਛਿਆ, ਉਹਨਾਂ ਦੋਵਾਂ ਨਾਂ ਪਤਾ ਪੁੱਛਿਆ ਅਤੇ ਮੋਟਰਸਾਈਕਲ ਚਾਲਕ ਨੇ ਆਪਣਾ ਨਾਂ ਸਾਹਿਲ ਕੁਮਾਰ ਏਲੀਅਸ ਮਸਤ ਵਾਸੀ ਹਰੀਪੁਰਾ ਦੱਸਿਆ ਅਤੇ ਦੂਸਰੇ ਨੇ ਆਪਣਾ ਨਾਂ ਸੁਖਪ੍ਰੀਤ ਸਿੰਘ ਏਲੀਅਸ ਗੋਰੀ ਵਾਸੀ ਏਕਤਾ ਨਗਰ ਦੱਸਿਆ ਅਤੇ ਮੋਟਰਸਾਈਕਲ ਚਾਲਕ ਗੋ ਅ, ਮਸਤ ਨੇ ਮਸਤ ਸਾਹਿਲ ਮਸਤ ਦੇ ਡੱਬ ਵਿੱਚੋਂ ਇੱਕ ਬੱਤੀ ਬੋਰ ਪਿਸਟਲ ਦੇ ਦੋ ਰੌਂਦ ਬਰਾਮਦ ਕੀਤੇ ਅਤੇ ਸੁਖਪ੍ਰੀਤ ਦੀ ਸੁਖਪ੍ਰੀਤ ਕੌਰ ਦੀ ਜੇਬ ਵਿੱਚੋਂ ਦੋ ਰੌਂਦ ਬਰਾਮਦ ਕੀਤੇ ਅਤੇ ਚੋਰੀ ਦਾ ਮੋਟਰਸਾਈਕਲ ਵੀ ਬਰਾਮਦ ਕੀਤਾ ਅਤੇ ਅੱਜ ਮਾਨਯੋਗ ਕੋਰਟ ਵਿੱਚ ਦੋਸ਼ੀਆਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਅਤੇ ਪੁਲਿਸ ਰਿਮਾਂਡ ਹਾਸਲ ਕਰ ਕੀਤਾ ਅ- ਅਤੇ ਉਹਨਾਂ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਚੋਰੀ ਦਾ ਮੋਟਰਸਾਈਕਲ ਕਿੱਥੋਂ ਲਿਆ ਏ ਅਤੇ ਰੌਂਦ ਤੇ ਪਿਸਟਲ ਕਿੱਥੋਂ ਲਿਆ ਏ। ਇਹ ਵੱਖ-ਵੱਖ
ਸਰ, ਪਹਿਲਾਂ ਵੀ ਦਰਜ ਹੈ ਜੀ ਇਹਨਾਂ ਦੇ ਮੁਕੱਦਮੇ ਕੋਈ?
ਇਹਨਾਂ ਦੇ ਵੱਖ ਥਾਣਿਆਂ ਤੇ ਵੱਖ-ਵੱਖ ਥਾਣਿਆਂ ਵਿੱਚ ਕਾਫੀ ਮੁਕੱਦਮੇ ਦਰਜ ਹਨ ਅਤੇ ਜਿਹੜਾ ਸਾਹਿਲ ਮਸਤੀ, ਇਹ 'ਤੇ ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਹੈ ਤੇ ਕਾਫੀ ਇਹ ਮਸ਼ਹੂਰ, ਆਪਣੇ ਇਲਾਕੇ ਵਿੱਚ ਕਾਫੀ ਮਸ਼ਹੂਰ ਹੈ ਜੀ।
ਸਰ, ਲੁੱਟਾਂ ਲੁੱਟਾਂ ਖੋਹਾਂ ਕਰਨ ਦੇ ਆਦੀ ਹੈ ਜੀ?
ਲੁੱਟਾਂ ਖੋਹਾਂ ਦੇ ਵੀ ਕਾਫੀ ਮ- ਮੁਕੱਦਮੇ ਕਾਫੀ ਦਰਜ ਨੇ। ਇਹ ਤਾਂ ਅ, ਦੌਰਾਨੇ ਪੁੱਛਗਿੱਛ ਹੀ ਪਤਾ ਚੱਲੇਗਾ ਕਿ ਹੋਰ ਇਹਨਾਂ ਦੇ ਕਿੰਨੇ ਮੁਕੱਦਮੇ ਦਰਜ ਨੇ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸ- ਆਪਾਂ ਨਾ ਇਹਨਾਂ ਨੂੰ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਅਫਸਰ ਬਾਲਾ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ।